ਗੱਡੀਆਂ ਚਲਾਉਣ ਵਾਲੇ ਹੋ ਜਾਓ ਸਾਵਧਾਨ, ਕਿਤੇ ਤੁਸੀਂ ਵੀ ਨਾ ਕਰਵਾ ਬੈਠਣਾ ਦਸ ਹਜ਼ਾਰ ਦਾ ਚਲਾਨ। ਬਚਣ ਲਈ ਸੁਣੋ ਇਹ ਅਹਿਮ ਖਬਰ। ਜੇਕਰ ਤੁਸੀਂ ਵੀ ਗੱਡੀਆਂ ਕਾਰਾਂ ਚਲਾਉਂਦੇ ਹੋ ਤਾਂ ਤੁਹਾਨੂੰ ਸਾਵਧਾਨ ਹੋਣ ਦੀ ਸਖਤ ਜ਼ਰੂਰਤ ਹੈ, ਕਿਉਂਕਿ ਦਸ ਹਜ਼ਾਰ ਰੁਪਏ ਦਾ ਚਲਾਨ ਜਿਹੜਾ ਹੈ ਕੱਟਿਆ ਜਾ ਰਿਹਾ ਹੈ। ਇਹ ਅਹਿਮ ਖਬਰ ਤੁਹਾਡੇ ਲਈ ਹੈ, ਖਾਸ ਤੁਹਾਡੇ ਲਈ। ਇੱਕ ਮਹੀਨੇ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਵਾਹਨ ਮਾਲਕਾਂ ਦੇ ਮੋਬਾਈਲ ਫੋਨਾਂ ਤੇ ਦਸ ਹਜ਼ਾਰ ਰੁਪਏ ਦੇ ਈ ਚਲਾਨ ਜਿਹੜੇ ਉਹ ਭੇਜੇ ਗਏ ਨੇ, ਸਰਟੀਫਿਕੇਟ ਨਾ ਹੋਣ ਤੇ ਭੇਜੇ ਗਏ ਨੇ। ਦੱਸ ਦਿੰਦੇ ਹਾਂ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈਗੀ ਹੈ ਗੱਡੀਆਂ ਕਾਰਾਂ ਚਲਾਉਣ ਦੇ ਲਈ ਸਾਵਧਾਨ ਹੋਣ ਦੀ ਜਿਹੜੀ ਸਖਤ ਜ਼ਰੂਰਤ ਹੈ। ਜੇਕਰ ਤੁਹਾਡੇ ਕੋਲ ਵੀ ਆਪਣੇ ਜਿਹੜੇ ਵਾਹਨ ਨੇ, ਤੁਸੀਂ ਵਾਹਨ ਚਲਾਉਂਦੇ ਹੋ ਡੇਲੀ ਬੇਸਿਸ ਦੇ ਉੱਤੇ, ਪੈਟਰੋਲ ਪੰਪਸ ਦੇ ਉੱਤੇ ਚਲਾਨ ਜਿਹੜੇ ਨੇ ਕੱਟੇ ਜਾ ਰਹੇ ਨੇ। ਇਹ ਜਿਹੜੀ ਸੱਚੀ ਖਬਰ, ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਪ੍ਰੂਫ ਵੀ ਜਿਹੜੇ ਨੇ ਸਾਹਮਣੇ ਆਏ ਨੇ। ਲੋਕਾਂ ਦੇ ਘਰੇ ਜਿਹੜੇ ਇਹ ਦਸ ਹਜ਼ਾਰ ਰੁਪਏ ਦੇ ਈ ਚਲਾਨ ਚਲਾਨ ਜਿਹੜੇ ਭੇਜੇ ਗਏ ਨੇ। ਜੇਕਰ ਤੁਹਾਡੇ ਕੋਲ ਆਪਣੇ ਵਾਹਨ ਦੇ ਲਈ ਵੈਧ ਪ੍ਰਦੂਸ਼ਣ ਅੰਡਰ ਕੰਟਰੋਲ ਪੀਯੂਸੀ ਸਰਟੀਫਿਕੇਟ ਨਹੀਂ ਹੈ ਤਾਂ ਇਹ ਲਾਪਰਵਾਹੀ ਤੁਹਾਨੂੰ ਕਾਫੀ ਮਹਿੰਗੀ ਪੈਣ ਵਾਲੀ ਹੈ। ਟਰਾਂਸਪੋਰਟ ਵਿਭਾਗ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਏ ਆਈ ਆਧਾਰਿਤ ਕੈਮਰਿਆਂ ਦੇ ਨਾਲ ਵਾਹਨਾਂ ਦੀ ਨਿਗਰਾਨੀ ਦੇ ਨਾਲ ਨਾਲ ਈ ਚਲਾਨ ਭੇਜਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਵਿਭਾਗ ਨੇ ਪੀਯੂਸੀ ਸਰਟੀਫਿਕੇਟ ਦੀ ਜਾਂਚ ਦੇ ਲਈ ਹਰ ਜ਼ਿਲ੍ਹੇ ਦੇ ਵਿੱਚ ਦੋ ਤਿੰਨ ਪੈਟਰੋਲ ਪੰਪਸ ਦੇ ਉੱਤੇ ਵਿਸ਼ੇਸ਼ ਕੈਮਰੇ ਲਗਾਏ ਨੇ। ਜਿਵੇਂ ਕਿ ਅਸੀਂ ਦੱਸਿਆ, ਇੱਕ ਮਹੀਨੇ ਦੇ ਵਿੱਚ ਪੰਜ ਹਜ਼ਾਰ ਦੋ ਸੌ ਦੋ ਵਾਹਨ ਮਾਲਕਾਂ ਦੇ ਮੋਬਾਈਲ ਫੋਨਾਂ ਤੇ ਦਸ ਹਜ਼ਾਰ ਰੁਪਏ ਦੇ ਈ ਚਲਾਨ ਜਾਇਜ਼ ਪੀਯੂਸੀ ਸਰਟੀਫਿਕੇਟ ਨਾ ਹੋਣ ਦੇ ਕਾਰਨ ਭੇਜੇ ਗਏ ਨੇ। ਟਰਾਂਸਪੋਰਟ ਵਿਭਾਗ ਨੇ ਪੀਯੂਸੀ ਸਰਟੀਫਿਕੇਟ ਨਾ ਲੈਣ ਵਾਲਿਆਂ ਨੂੰ ਕਾਰਵਾਈ ਦੇ ਦਾਇਰੇ ਦੇ ਵਿੱਚ ਲਿਆਉਣ ਦੇ ਲਈ ਨਵੀਂ ਰਣਨੀਤੀ ਅਪਣਾਈ ਹੈ। ਇਸ ਦੇ ਤਹਿਤ ਦਿੱਲੀ ਦੇ ਵੱਖ-ਵੱਖ ਥਾਵਾਂ ਦੇ ਉੱਤੇ ਪੱਚੀ ਪੈਟਰੋਲ ਪੰਪਸ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਕੈਮਰੇ ਲਗਾਏ ਗਏ ਨੇ। ਕੈਮਰੇ ਪੈਟਰੋਲ ਪੰਪ ਦੇ ਉੱਤੇ ਆਉਣ ਵਾਲੇ ਵਾਹਨਾਂ ਦੀਆਂ ਨੰਬਰ ਪਲੇਟਸ ਨੂੰ ਪੜ੍ਹਦੇ ਨੇ ਅਤੇ ਵਾਹਨ ਦੇ ਪੀਯੂਸੀ ਸਰਟੀਫਿਕੇਟ ਬਾਰੇ ਪਤਾ ਲਗਾਉਂਦੇ ਨੇ। ਤਾਂ ਸਖਤ ਸਾਵਧਾਨੀ ਦੀ ਜਿਹੜੀ ਲੋੜ ਹੈਗੀ ਹੈ। ਇਸ ਪ੍ਰਣਾਲੀ ਦੇ ਤਹਿਤ ਪਿਛਲੇ ਇੱਕ ਮਹੀਨੇ ਦੌਰਾਨ ਪੈਟਰੋਲ ਜਿਹੜੇ ਪੰਪਸ ਨੇ ਉਸ ਦੇ ਉੱਤੇ ਆਉਣ ਵਾਲੇ ਅਠਾਸੀ ਹਜ਼ਾਰ ਤਿੰਨ ਸੌ ਸੰਤਾਲੀ ਵਾਹਨਾਂ ਦੀ ਪੀਯੂਸੀਸੀ ਦੀ ਜਿਹੜੀ ਜਾਂਚ ਕੀਤੀ ਗਈ, ਇਸ ਤੋਂ ਪਤਾ ਲੱਗਿਆ ਦੋ ਜਿਹੜੇ ਜਿਹੜੇ ਵਾਹਨ ਹੁੰਦੇ ਨੇ ਉਹ ਵੀਹ ਹਜ਼ਾਰ ਨੌ ਸੌ ਬਿਆਲੀ ਵਾਹਨਾਂ ਦੇ ਕੋਲ ਜਾਇਜ਼ ਪੀਯੂਸੀ ਯਾਨੀ ਤੇਈ ਪੁਆਇੰਟ ਸੱਤਰ ਫੀਸਦੀ ਵਾਹਨ ਵੈਧ ਪੀਯੂਸੀ ਤੋਂ ਬਿਨਾਂ ਪਾਏ ਗਏ ਨੇ। ਜੇਕਰ ਤੁਹਾਡੇ ਕੋਲ ਵੀ ਇਹ ਸਰਟੀਫਿਕੇਟ ਨਹੀਂ ਮੌਜੂਦ ਹੈਗਾ ਤੇ ਤੁਹਾਡੇ ਲਈ ਜਿਹੜੀ ਹੈ ਵੱਡੀ ਖਬਰ, ਅਹਿਮ ਅਹਿਮ ਖਬਰ ਹੈਗੀ ਹੈ। ਪੰਜ ਹਜ਼ਾਰ ਤੋਂ ਵੱਧ ਡਰਾਈਵਰਾਂ ਦੇ ਜਿਹੜੇ ਚਲਾਨ ਭੇਜੇ ਗਏ ਨੇ। ਟਰਾਂਸਪੋਰਟ ਵਿਭਾਗ ਨੂੰ ਮੈਸੇਜ ਭੇਜਣ ਤੋਂ ਬਾਅਦ ਦੇਖਿਆ ਗਿਆ ਕਿ ਪੰਦਰਾਂ ਹਜ਼ਾਰ ਸੱਤ ਸੌ ਚਾਲੀ ਵਾਹਨ ਚਾਲਕਾਂ ਦੇ ਦੋ ਘੰਟਿਆਂ ਦੇ ਅੰਦਰ ਹੀ ਪੀਯੂਸੀ ਸਰਟੀਫਿਕੇਟ ਬਣਵਾ ਲਏ, ਪਰ ਟਰਾਂਸਪੋਰਟ ਵਿਭਾਗ ਨੇ ਪੀਯੂਸੀ ਸਰਟੀਫਿਕੇਟ ਨਾ ਲੈਣ ਵਾਲੇ ਪੰਜ ਹਜ਼ਾਰ ਦੋ ਸੌ ਦੋ ਵਾਹਨ ਮਾਲਕਾਂ ਦੇ ਮੋਬਾਈਲਾਂ ਤੇ ਦਸ ਦਸ ਹਜ਼ਾਰ ਰੁਪਏ ਦੇ ਜਿਹੜੇ ਚਲਾਨ ਭੇਜ ਦਿੱਤੇ ਨੇ।
ਦੋ ਘੰਟਿਆਂ ਦੇ ਅੰਦਰ ਅੰਦਰ ਬਣਾਇਆ ਗਿਆ ਇਹ ਚਲਾਨ ਦਾ ਜਿਹੜਾ ਅਹ, ਤੋਂ ਬਚਣ ਦੇ ਲਈ ਜਿਹੜਾ ਸਰਟੀਫਿਕੇਟ ਹੈ, ਈ ਚਲਾਨ ਜਿਹੜਾ ਉਹਨਾਂ ਦੇ ਘਰੇ ਭੇਜਿਆ ਗਿਆ ਹੈ। ਜੇਕਰ ਪੀਯੂਸੀ ਵੈਧ ਨਹੀਂ ਹੈ ਤਾਂ ਕੈਮਰਾ ਤੁਰੰਤ ਸੰਬੰਧ ਜਿਹੜਾ ਡਰਾਈਵਰ ਦੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਤੇ ਇੱਕ ਸੁਨੇਹਾ ਭੇਜਦਾ ਹੈ, ਵਾਹਨ ਦੇ ਵਿੱਚ ਪੀਯੂਸੀ ਨਹੀਂ ਹੈ। ਇਸ ਤੋਂ ਬਾਅਦ ਵੀ ਜੇਕਰ ਡਰਾਈਵਰ ਨੂੰ ਵਾਹਨ ਦਾ ਪੀਯੂਸੀ ਸਰਟੀਫਿਕੇਟ ਨਹੀਂ ਮਿਲਦਾ ਤਾਂ ਮੈਸੇਜ ਦੇ ਦੋ ਘੰਟੇ ਬਾਅਦ ਸਿਸਟਮ ਸੰਬੰਧ ਡਰਾਈਵਰ ਨੂੰ ਈ ਚਲਾਨ ਭੇਜ ਦਿੰਦਾ ਹੈ। ਤਾਂ ਜਿਹੜਾ ਉਹਨਾਂ ਨੇ ਕਿਹਾ ਹੈ, ਏਆਈ ਆਧਾਰਿਤ ਕੈਮਰੇ ਵਾਲੇ ਪੱਚੀ ਪੈਟਰੋਲ ਪੰਪਸ ਦੀ ਸਥਿਤੀ ਦਾ ਖੁਲਾਸਾ ਨਹੀਂ ਕੀਤਾ ਗਿਆ, ਕਿਉਂਕਿ ਇਸ ਬਾਰੇ ਪਤਾ ਲੱਗਣ ਤੋਂ ਬਾਅਦ ਲੋਕ ਡਰ ਦੇ ਮਾਰੇ ਇਹਨਾਂ ਪੈਟਰੋਲ ਪੰਪਸ ਤੇ ਨਹੀਂ ਜਾਣਗੇ। ਇਸ ਕਾਰਨ ਉਹਨਾਂ ਦੇ ਮਾਲਕਾਂ ਨੂੰ ਕਾਰੋਬਾਰ ਵਿੱਚ ਨੁਸ- ਨੁਕਸਾਨ ਹੋ ਸਕਦਾ ਹੈ। ਪੰਪ ਮਾਲਕਾਂ ਨੂੰ ਭਰੋਸੇ ਵਿੱਚ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਆਪਣੇ ਵਾਹਨ ਸਥਾਨਕ ਤੌਰ ਦੇ ਉੱਤੇ ਵਰਤਦੇ ਹਨ ਅਤੇ ਫੜੇ ਜਾਣ ਤੋਂ ਬਚਦੇ ਨੇ, ਪਰ ਪੈਟਰੋਲ ਪੰਪ ਦੇ ਤਕਨੀਕ ਦੀ ਵਰਤੋਂ ਦੇ ਨਾਲ ਹੁਣ ਉਹ ਦਾ ਅਧਿਕਾਰ ਅਧਿਕਾਰੀਆਂ ਨੂੰ ਜਿਹੜਾ ਹੈ ਚਕਮਾ ਨਹੀਂ ਦੇ ਸਕਦੇ। ਉਹਨਾਂ ਨੇ ਕਿਹਾ, ਇੱਕ ਜਾਇਜ਼ ਪੀਯੂਸੀ ਸਿਰਫ ਨਿਯਮਾਂ ਦੀ ਪਾਲਣਾ ਕਰਨ ਬਾਰੇ ਨਹੀਂ, ਸਗੋਂ ਪ੍ਰਦੂਸ਼ਣ ਨੂੰ ਰੋਕਣ ਬਾਰੇ ਵੀ ਹੈ।